ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ, comment, share ਜ਼ਰੂਰ ਕਰਿਆ ਕਰੋ ਜੀ। ਚੈਨਲ ਤੇ ਅੱਜ ਦੀ ਪ੍ਰੋਫਾਈਲ, ਨਾਮ ਮਨਜੋਤ ਸਿੰਘ ਪਾਟੀਆ, ਜਨਮ ਤਰੀਕ 2 ਅਪ੍ਰੈਲ 1996, ਹਾਈਟ 5 ਫੁੱਟ 8 ਇੰਚ, ਰੰਗ ਸਾਫ, ਕਾਸਟ ਖੱਤਰੀ, ਪੜ੍ਹਾਈ ਐਮਕਾਮ, ਕੰਮ ਅਕਾਊਂਟੈਂਟ ਆਫਿਸਰ, ਪਿਤਾ ਪ੍ਰਾਈਵੇਟ ਜੋਬ, ਮਾਤਾ ਹਾਊਸਵਾਈਫ, ਇੱਕ ਭਰਾ, ਸ਼ਹਿਰ ਨਾਭਾ, ਪਟਿਆਲਾ। ਮੰਗ ਵੈਸ਼ਨੂ ਸਰਦਾਰ ਲਈ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਗੁਰਸਿੱਖ ਫੈਮਿਲੀ ਹੋਵੇ। ਮੋਬਾਈਲ ਨੰਬਰ 9464054733। ਦੂਜਾ ਮੋਬਾਈਲ ਨੰਬਰ 9217194733। ਪਰਿਵਾਰ ਨੂੰ ਤੁਸੀਂ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਗੁਰਪ੍ਰੀਤ ਸਿੰਘ, ਜਨਮ ਤਰੀਕ 28/10/1994, ਹਾਈਟ 5 ਫੁੱਟ 4 ਇੰਚ, ਗੋਤ ਮੀਨ, ਕਾਸਟ ਰਾਮਗੜ੍ਹੀਏ, ਪੜ੍ਹਾਈ ਪਲੱਸ 2, BCA computer, ਜ਼ਿਲ੍ਹਾ ਧੂਰੀ, ਕੰਮ ਕਾਰ ਮਕੈਨਿਕ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮੋਬਾਈਲ ਨੰਬਰ 9872767885। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਉਮਰ 28 ਸਾਲ, ਹਾਈਟ 5 ਫੁੱਟ 11 ਇੰਚ, ਗੋਤ ਰੰਧਾਵਾ, ਕਾਸਟ ਜੱਟ ਸਿੱਖ, ਜ਼ਿਲ੍ਹਾ ਤਰਨ ਤਾਰਨ, ਪੜ੍ਹਾਈ 10ਵੀਂ ਪਾਸ, ਜ਼ਮੀਨ 7 ਕਿੱਲੇ, 6 ਕਿੱਲੇ ਯੂਪੀ ਵਿੱਚ ਨੇ। ਮੁੰਡੇ ਦੀ ਸਾਲਾਨਾ ਆਮਦਨ 4 ਲੱਖ ਰੁਪਏ। ਮੁੰਡਾ ਬਾਹਰ ਜਾਣ ਵਾਸਤੇ ਕੰਮ ਸਿੱਖ ਰਿਹਾ ਹੈ। ਭੈਣ ਤੇ ਭਰਾ ਮੈਰਿਡ ਹਨ। ਵੱਡਾ ਭਰਾ ਕੈਨੇਡਾ PR ਹੈ। ਮੰਗ ਵਧੀਆ ਪਰਿਵਾਰ ਤੋਂ ਪਲੱਸ 2 ਪਾਸ ਕੁੜੀ ਹੋਵੇ, ਘਰੇਲੂ ਵਧੀਆ ਸਮਝਦਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9710640002। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਫ੍ਰੀ ਐਡ ਲਵਾਉਣਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਵਾਇਸ ਮੈਸੇਜ ਵੀ ਕਰ ਸਕਦੇ ਹੋ। ਧੰਨਵਾਦ।